ਕਿਸਾਨ ਦੋਸਤੋ, ਅੱਜ ਨਾ ਕਣਕ ਬੀਜਣ ਲੱਗੇ ਆ। 10 ਤਰੀਕ ਹੈ, 11ਵਾਂ ਮਹੀਨਾ, ਤੇ ਡਰਿੱਲ ਨਹੀਂ ਕਰਨ ਲੱਗੇ ਕਿਉਂ ਪਿਛਲੇ ਸਾਲ ਵੀ ਡਰਿੱਲ ਕੀਤੀ ਸੀ ਤੇ ਸੂਰਾਂ ਨੇ ਬਹੁਤ ਕਣਕ ਪੁੱਟੀ। ਉਹ ਜਿਸ ਹਿਸਾਬ ਨਾਲ ਡਰਿੱਲ ਫਿਰੀ ਹੁੰਦੀ ਹੈ ਨਾ, ਉਸ ਤਰ੍ਹਾਂ ਹੀ ਲਾਈਨਾਂ ਕੱਢ ਦਿੰਦੇ ਡਰਿੱਲ ਵਾਂਗੂ, ਪੂਰੇ ਆਪਣਾ ਮੂੰਹ ਨੱਪ ਕੇ ਤੇ ਦਾਣੇ ਹਵਾ ਨਾਲ ਖਿੱਚੀ ਜਾਂਦੇ ਆ। ਤੇ ਐਤਕੀ ਹੁਣ ਛੱਟੇ ਵਾਲਾ ਤਜਰਬਾ ਕਰਕੇ ਵੇਖਣ ਲੱਗੇ ਆ ਛੱਟੇ ਵਾਲੀ ਦਾ, ਕਿਉਂਕਿ ਪਤਾ ਨਹੀਂ ਲੱਗਦਾ ਉਹਨਾਂ ਨੂੰ ਵੀ ਦਾਣੇ ਕਿੱਥੇ ਕਿੱਥੇ ਆ। ਤੇ ਜਿਹੜੀ ਲਾਈਨ ਸਿਰ ਕਿਰੀ ਕਣਕ ਆ ਨਾ, ਉਹਨਾਂ ਦੇ ਮੂੰਹ 'ਚ ਜਾਈ ਜਾਂਦੀ ਹੈ ਤੇ ਬਹੁਤ ਕਣਕ ਨਾਸ ਕੀਤੀ ਪਿਛਲੇ ਸਾਲ ਵੀ। ਸੋ ਘਰ ਦਾ ਹੀ ਬੀਜ ਸੀ ਤੇ ਇਹਨੂੰ ਹੁਣ ਦਵਾਈ ਲਾਉਣ ਲੱਗੇ ਆ। ਦਵਾਈ ਲਾ ਕੇ ਤੇ ਫਿਰ ਛੱਟਾ ਛੁੱਟਾ ਦੇ ਦਿੰਦੇ ਆ। DAP ਖਾਦ ਦਾ ਵੀ ਛੱਟਾ ਦੇਣ ਡੇ ਆ। ਹੁਣ ਕੰਮ ਤੇ ਦੋਹਰਾ ਪੈਣਾ, ਜ਼ੀਰੋ ਡਰਿਲ ਨਾਲ ਕੇਰ ਸਕਦੇ ਸੀ ਵੀ ਇੱਕੋ ਟਾਈਮ 'ਚ ਹੀ ਦੋਵੇਂ ਕੰਮ ਹੋ ਜਾਣੇ ਸੀ। ਹੁਣ ਇੱਕ ਬੰਦਾ ਡਾਹਿਆ ਖਾਦ ਕੇਰਨ ਡਿਆ, ਛੱਟਾ ਦੇਣ ਡਿਆ ਵਾ ਤੇ ਆਪ ਕਰਨ ਲੱਗੇ ਆ, ਹੁਣ ਬੀਜ ਖਿਲਾਰਨ ਲੱਗੇ ਆ ਦਵਾਈ ਨਾਲ ਸੋਧ ਕੇ। ਸੋ ਦੁਬਾਰਾ ਵੀਡੀਓ ਪਾਵਾਂਗੇ। ਠੀਕ ਹੈ ਜੀ, ਧੰਨਵਾਦ ਜੀ।